ਮਾਤਾ ਜੀ, ਤੁਹਾਨੂੰ ਲੱਗਦਾ ਕਿ ਇੱਥੇ ਮੈਡਮ ਵੀ ਆਏ ਆ ਸਾਡੇ, ਕੀ ਕਰਦੇ ਹੋ ਬੱਚਿਆਂ?
ਨਸ਼ੇ ਦਾ ਮੁਕਾਓ ਕੰਮ ਇੱਥੇ ਬਸ ਇਹਨਾਂ ਦਾ।
ਅੱਛਾ, ਹਾਂ, ਤੁਸੀਂ ਸਾਰੇ ਦੁਖੀ ਹੋ ਨਾ?
ਨਹੀਂ, ਥੋੜਾ ਤੁਸੀਂ ਵੀ ਮਦਦ ਕਰੋਗੇ ਨਾ ਤਾਂ ਹੀ ਹੈ।
ਇਹ ਜਿਹੜੇ ਡਰੱਗ ਡਰੁੱਗ ਦਾ ਸਿਸਟਮ ਚੱਲ ਰਿਹਾ ਹੈ, ਮਾੜਾ ਬਹੁਤ ਹੋ ਰਿਹਾ ਹੈ ਬੱਚਿਆਂ ਨਾਲ, ਤਾਂ ਤੁਸੀਂ ਸਾਡੇ ਨਾਲ ਹੋ ਨਾ ਕਿ ਖਤਮ
ਸਰ, ਥੋੜਾ ਨਾਲ ਜੀ।
ਘਰਾਂ ਦੇ ਘਰ ਬਰਬਾਦ ਹੋ ਗਏ ਆ।
ਹੋਣਾ ਚਾਹੀਦਾ ਹੈ। ਬੰਦੇ ਨੂੰ ਫੜੋ, ਲੈ ਜਾਓ ਜਿਹੜੇ ਮਾੜੇ ਕੰਮ ਕਰ ਰਹੇ ਨੇ।
ਹਾਂ,
ਉਹ ਤੇ ਫਿਰ ਤੁਹਾਡੇ ਹੱਥ ਵਿੱਚ ਕੁਝ ਕਰ ਸਕਦੇ, ਕੀ ਕਹਿ ਸਕਦੇ। ਠੀਕ ਹੈ, ਅਸੀਂ
ਕੋਈ ਨਹੀਂ,
ਕਹਿ ਨਹੀਂ ਸਕਦੇ।
ਕੋਈ ਨਹੀਂ, ਪਰ ਆਪਾਂ ਪਤਾ ਕੀ ਹੈ, ਸਾਰਿਆਂ ਨੇ ਰਲ ਕੇ ਹੀ ਇਹ ਕੰਮ ਕਰਨਾ ਪੈਣਾ ਨਾ। ਹੁਣ ਜੇ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ ਤਾਂ ਹੀ ਗੱਲ ਬਣੂਗੀ ਨਾ। ਜਿਹੜੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ ਉਹਨਾਂ ਨੂੰ ਆਪਾਂ ਦਾਖਲ ਕਰਾਈਏ, ਜਿਹੜੇ ਵੇਚਦੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈ ਹੀ ਰਹੇ ਹਾਂ, ਉਹ ਵੀ ਨਾਲ ਜ਼ਰੂਰੀ ਹੈ ਨਾ ਇਲਾਜ ਵੀ। ਠੀਕ ਹੈ ਜੀ।
ਠੀਕ ਹੈ, ਓਕੇ ਜੀ।
ਤੇ ਖੇਡੇ ਖੁੱਡਿਆ ਕੋਈ ਕਰੋ, ਕਿੱਥੇ ਗਰਾਊਂਡ ਹੈਗਾ ਤੁਹਾਡੇ?
ਹਾਂਜੀ, ਉਹ ਮੈਚ ਖੇਡਦੇ ਸ਼ਾਮਾਂ ਨੂੰ।
ਹਾਂਜੀ, ਵਾਧੂ ਗਰਾਊਂਡ ਹੈ ਸਰ।
ਖੇਡਦੇ ਆ?
ਹਾਂਜੀ।
ਚਲੋ, ਇਹ ਵੀ ਜ਼ਰੂਰੀ ਹੈ ਯਾਰ। ਤੂੰ ਬੇਟੇ ਕੀ ਕਰਦਾ ਹੈ? ਹੋਟਲ ਚਲੋ, ਕੰਮ ਕਰਦਾ ਮੈਂ ਹੋਟਲ ਚ।
ਹੋਟਲ ਹੈ।
ਮੁੰਡੇ ਮੰਡਿਆਂ ਨੂੰ ਨਾਲ ਲਾਓ ਯਾਰ ਇਸ ਪਾਸੇ, ਖੇਡਣ ਵਾਲੇ ਪਾਸੇ।
ਹਾਂਜੀ ਹਾਂਜੀ।
ਕਿਉਂ ਸਾਧ ਸਾਹਿਬ, ਤੁਸੀਂ ਬੱਚੇ ਕੀ ਖੇਡਦੇ ਹੋ? ਕੀ ਖੇਡਣਾ? ਵਾਲੀਬਾਲ। ਕਿੱਥੇ?
ਕਿਹੜੇ ਕਲਾਸ 'ਚ ਹੈ?
ਅੱਗੇ ਆ ਜਾਓ। ਕਿਹੜੀ ਕਲਾਸ 'ਚ ਬੇਟੇ? ਹੋ ਗਿਆ ਯਾਰ, ਵੈਰੀ ਗੁੱਡ ਗੁੱਡ। ਵਾਲੀਬਾਲ ਕਿੱਥੇ ਲੱਗਿਆ ਗਰਾਊਂਡ ਨੈਟ?
ਆਹ ਵੇਖੋ ਇੱਥੇ ਆਹ ਚਾਚੇ ਲਾ ਕੇ ਦਿੱਤਾ ਨੈਟ।
ਗਰਾਊਂਡ ਹੈ ਜੀ।
ਆ ਪਿੱਛੇ ਹੈਗਾ, ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਕੋਲ ਇੱਥੇ।
ਹਾਂਜੀ, ਹਾਂ, ਜਾਏ ਤੁਹਾਨੂੰ ਮੈਂ ਮਿਲਿਆ ਜੀ।
ਹਾਂ, ਠੀਕ ਹੈ, ਫਰਕ ਹੈ ਹੁਣ,
ਨਹੀਂ ਨਹੀਂ, ਚਲੋ ਸਾਰੇ ਆਪਣੇ ਲੋਕਾਂ ਨੂੰ,
ਹਾਂ, ਫਰਕ ਹੈ ਸਰ।
ਫਰਕ ਆ ਅੱਗੇ ਨਾਲੋਂ।
ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ।
ਹਾਂਜੀ, ਠੀਕ ਹੈ, ਖੇਡ ਵਾਲੇ ਪਾਸੇ।
ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਖੇਲੋ ਖੂਬ, ਠੀਕ ਹੈ, ਖੇਲੋ ਔਰ ਪੜ੍ਹੋ।
Ma'am, ma'am, we have proposed two ground in this area.
sir ਨਾ ਇੱਕ ਨਾ
Okay.
One volleyball ground.
ਮੁਲਾਜ਼ਮਾਂ ਦੀ ਡਿਊਟੀ ਇੱਥੇ ਲਾ ਦਿਓ, ਇੱਕ ਪੀਸੀਆਰ ਵਾਲੀ ਗੱਡੀ ਇੱਥੇ ਰਵੇ। ਕਈ ਬੰਦੇ ਨਸ਼ਾ ਨੁਸ਼ਾ ਪੀ ਕੇ ਵੀ ਆ ਗਏ, ਰੋਲ ਕਰਦੇ ਫਿਰ।
ਉਹਨਾਂ ਨੂੰ ਦਾਖਲ ਕਰਾ ਦਿਓ ਯਾਰ, ਆਪਾਂ ਕਰਾ ਦਿੰਦੇ ਹਾਂ ਦਾਖਲ। ਹੁਣ ਪ੍ਰੋਵੀਜ਼ਨ ਹੈਗਾ ਆਪਣੇ ਕੋਲ ਕਾਨੂੰਨ 'ਚ, ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਨੂੰ ਆਪਾਂ ਦਾਖਲ ਕਰਾ ਸਕਦੇ ਹਾਂ।
ਠੀਕ ਹੈ।
ਹੁਣ ਉੱਥੇ ਕਪੈਸਿਟੀ ਵੀ ਵਧਾਈ ਹੈ ਆਪਾਂ।
ਹਾਂ, ਠੀਕ ਹੈ ਸਰ।
ਅਰਵਿੰਦ ਜੀ, ਇਹਨਾਂ ਨਾਲ ਗੱਲ ਕਰ ਲਓ।
ਜੀ।
ਹਰਿੰਦਰ, ਇਹਨਾਂ ਨਾਲ ਗੱਲ ਕਰਕੇ ਜਿਹੜੇ ਬੰਦੇ ਦਾਖਲ ਕਰਾਉਣੇ ਦਾਖਲ ਕਰਾ ਦਈਏ, ਇਲਾਜ ਕਰਾਈਏ ਉਹਨਾਂ ਦਾ।
ਹਾਂਜੀ ਸਰ, ਹਾਂਜੀ ਸਰ। ਠੀਕ ਹੈ ਜੀ, ਮੈਂ ਮਿਲਦਾ ਜੀ।
ਹੈਗੇ ਬੰਦੇ, ਹਾਂਜੀ ਹਾਂਜੀ ਸਰ, ਨੂੰ ਜਾਣਦੇ ਮੈਂ ਆਉਂਦੇ ਤਾਂ ਵੀ ਆਂਦੇ ਅਸੀਂ ਛੱਡਣਾ
ਠੀਕ ਹੈ ਜੀ, ਠੀਕ ਠੀਕ ਹੈ। ਮੈਂ।
ਦੇਖੋ, ਲੇਕਿਨ ਬੰਦਾ ਜਿਹੜਾ ਦਾਖਲ ਹੋਣਾ ਚਾਹੁੰਦਾ ਹੈ, ਉਹ ਖੁਦ ਆਪ ਵਿਲਿੰਗਲੀ ਜਾਣਾ ਚਾਹੀਦਾ ਹੈ, ਤਾਂ ਹੀ ਉਹਦੇ ਇਲਾਜ ਦਾ ਫਾਇਦਾ ਹੈ।
ਚਾਹੁੰਦੇ ਆ। ਕੁਛ ਬੰਦੇ ਆ ਗਏ ਤੇ ਨਸ਼ਾ ਵੇਚਣ ਵਾਲੇ ਬੰਦੇ ਬਹਿ ਜਾਂਦੇ ਆ ਕੇ, ਤੇ ਪੁਲਿਸ ਨੇ ਫੜ ਕੇ ਸਭ ਨੂੰ ਪਰਚੇ ਵੀ ਦਿੱਤੇ ਉਹਨਾਂ ਦੇ, ਤੇ ਉਹ ਉਹਨਾਂ ਦੇ ਕੰਟਰੋਲ ਕੀਤਾ ਜਾਵੇ ਸਰ।
ਨਹੀਂ, ਆਪਾਂ ਉਹੀ ਕਹਿੰਦੇ ਨੂੰ, ਉਹ ਤਾਂ ਕਰ ਹੀ ਰਹੇ ਹਾਂ ਆਪਾਂ।
ਠੀਕ ਹੈ।
ਜਿਹੜੇ ਜਿੱਦਾਂ ਉਹ ਕਹਿ ਰਹੇ ਨੇ ਵੀ ਛੱਡਣਾ ਚਾਹੁੰਦੇ ਆ ਆਪ, ਉਹ ਲਿਆਓ, ਦੱਸੋ ਲਿਸਟ, ਆਪਾਂ ਇਹਨਾਂ ਨੂੰ ਦੇ ਦਿਓ।
ਹਾਂਜੀ ਹਾਂਜੀ, ਉਹ ਵੀ ਦੱਸ ਦਿੰਦੇ ਤੁਹਾਨੂੰ। ਠੀਕ ਹੈ।
ਆਪਾਂ ਡੀਸੀ ਮੈਡਮ ਨਾਲ ਗੱਲ ਕਰਕੇ ਉਹਦੀ ਕਪੈਸਿਟੀ ਵਧਾਤੀ ਹੈ। ਜਦੋਂ ਆਪਾਂ ਸਖਤੀ ਕਰ ਰਹੇ, ਨੈਚੁਰਲੀ ਉਹ ਬੰਦੇ ਵੱਧ ਉਹਨਾਂ ਨੂੰ ਮਿਲੂਗਾ ਨਹੀਂ ਤਾਂ ਆਪੇ ਉਹ ਇਲਾਜ ਕਰਾਉਣ।
ਬਿਲਕੁਲ ਇਲਾਜ ਕਰਾਉਣਗੇ।
ਹਾਂਜੀ ਹਾਂਜੀ, ਠੀਕ ਹੈ।
ਬਹੁਤ ਵਧੀਆ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕੀਤਾ।
ਹਾਂਜੀ, ਪਿਛਲੀ ਵਾਰੀ ਤੁਸੀਂ ਮਿਲੇ ਸਾਨੂੰ।
ਹਾਂਜੀ, ਹਾਂਜੀ।
PunjabSarkar ਨੇ ਨਸ਼ਿਆਂ ਦੇ ਵਿਰੁੱਧ ਇੱਕ ਅਭਿਆਨ ਸ਼ੁਰੂ ਕੀਤਾ ਹੋਇਆ ਹੈ, ਪੂਰਾ 1 ਮਾਰਚ ਤੋਂ ਲੈ ਕੇ 31 ਮਾਰਚ ਤੱਕ। ਇਹਦੇ 'ਚ ਜਿਤਨੇ ਵੀ ਡਰੱਗ ਡੀਲਰ ਹੈ, ਡਰੱਗ ਪੈਡਲਰਸ ਹੈ ਜਾਂ ਜਿਹੜੇ ਵੀ ਮਾੜੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਕਿਹਾ ਗਿਆ ਹੈ। ਵੈਸੇ ਤੁਹਾਨੂੰ ਪਤਾ ਹੀ ਹੈ, ਪੁਲਿਸ ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ, ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ, ਉਹਦੇ ਨਾਲ ਥੋੜਾ ਜ਼ਿਆਦਾ ਸਾਨੂੰ ਫਾਇਦਾ ਹੁੰਦਾ ਹੈ। ਉਸੇ ਕੜੀ ਦੇ ਵਿੱਚ ਅੱਜ ਇੱਕ ਕਾਸੋ ਦਾ ਕੀਤਾ ਗਿਆ ਹੈ ਔਰ ਉਸੇ ਲੜੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਇਲਾਕੇ ਦੇ ਵਿੱਚ ਆਈ ਹੋਈ ਹਾਂ।
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ ਕੋਸ਼ਿਸ਼ਾਂ, ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ?
ਬਹੁਤ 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 ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ। ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ। ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ।
ਤਾਂ ਮੈਮ, ਜਿਸ ਇਲਾਕੇ ਦੇ ਵਿੱਚ, ਜਿਸ ਤਰ੍ਹਾਂ ਜਿੱਥੇ ਅਸੀਂ ਖੜੇ ਹਾਂ, ਲੋਕਾਂ ਦਾ ਕਹਿਣਾ ਕਿ ਬਹੁਤ ਵੱਡੀ ਸਮੱਸਿਆ ਹੈ, ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਤੋਂ?
ਦੇਖੋ, ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ। Without willingness we can't admit them. So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਕੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਫਿਰ ਛੱਡ ਹੀ ਦਈਏ। ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
ਮੈਮ, ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹਾਲੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ?
Thank you.
ਦੇਖੋ, ਜਿਹਦਾ ਕਾਰੋਬਾਰ ਕਰਦੇ ਹੈ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ, ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੈ, ਠੀਕ ਹੈ। ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ। ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।